ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਆਪਾਂ ਅੱਜ ਕਰਦੇ ਹਾਂ ਸੂਟ ਸਿਲਾਈ, ਜੋ ਮੇਰਾ ਬਹੁਤ ਟਾਈਮ ਦਾ ਕੱਟਿਆ ਪਿਆ ਸੀ, ਅੱਜ ਪੂਰ ਚੜ੍ਹ ਜੂਗਾ ਇਹ। ਤੇ ਸਿਲਾਈ ਦੇ ਸਿਲਾਈ ਦੇ ਕੰਮ ਦੇ ਨਾਲ ਨਾਲ ਜੀ ਆਪਾਂ ਇੱਕ ਹੋਰ ਕੰਮ ਸਟਾਰਟ ਕਰ ਲਿਆ, ਤੇ ਕਰਿਆ ਤਾਂ ਹੋਇਆ ਉਹ ਕੰਮ ਸਟਾਰਟ ਕਰੇ ਨੂੰ ਹੋਏ ਨੂੰ ਤਾਂ ਮਤਲਬ ਕਿ ਹੋ ਗਏ ਪੰਜ ਛੇ ਸਾਲ। ਤੇ ਮਤਲਬ ਕਿ ਵੀਡੀਓ ਦੇ ਵਿੱਚ ਪਹਿਲਾਂ ਵੀ ਲੈਂਦੀ ਹੁੰਦੀ ਸੀ ਮੈਂ, ਮਤਲਬ ਕਿ ਕੱਪੜਾ ਸੇਲ ਕਰਨ ਦੀ ਵੀਡੀਓ ਪਹਿਲਾਂ ਵੀ ਬਣਾਉਂਦੀ ਹੁੰਦੀ ਸੀ, ਤੇ ਫਿਰ ਵਿੱਚ ਦੀ ਮੈਂ ਛੱਡ ਦਿੱਤੀ ਸੀ, ਤੇ ਫਿਰ ਫਿਰ ਮੈਂ ਪਾਉਣ ਲੱਗ ਗਈ ਵੀਡੀਓ। ਤੇ ਦੇਖੋ ਜੀ, ਪਹੁੰਚਾ ਆਪਣਾ ਕਿੰਨਾ ਸੋਹਣਾ ਬਣ ਗਿਆ। ਤੇ ਲੋ ਜੀ, ਦੇਖੋ ਜੀ ਹੁਣ ਆਪਣੀ ਕੱਪੜਿਆਂ ਦੀ ਸੇਲ।
ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਬਹੁਤ ਵਧੀਆ ਵੈਰਾਈਟੀ, ਤੇ ਇਹ ਵੈਰਾਈਟੀ ਹੈਗੀ ਹੈ ਜੀ ਕਾਟਨ ਦੇ ਸੂਟਾਂ ਦੀ। ਤੇ ਕਾਟਨ ਦੇ ਸੂਟਾਂ ਦੀ ਲਾਤੀ ਆ ਆਪਾਂ ਬਹੁਤ ਹੀ ਧਮਾਕੇਦਾਰ ਸੇਲ। ਜੋ ਆਪਣੇ ਕਾਟਨ ਦੇ ਸੂਟ ਤੇ ਆਪਾਂ ਸਾਢੇ ਛੇ ਸੌ ਛੇ ਸੌ ਸੇਲ ਕਰਦੇ ਸੀ, ਉਹ ਕਰ ਦਿੱਤੇ ਨੇ ਆਪਾਂ ਪੰਜ ਸੌ ਪੰਜ ਸੌ ਦੇ ਵਿੱਚ। ਦੇਖੋ ਜੀ, ਬਹੁਤ ਵਧੀਆ ਕੱਪੜਾ ਤੇ ਪੂਰਾ ਵਧੀਆ ਵੈਰਾਈਟੀ ਦਾ ਕੱਪੜਾ, ਏ ਕੇ ਟੈਕਸ ਦਾ ਕੱਪੜਾ, ਤੇ ਬਿਲਕੁਲ ਮੁਲਾਇਮ ਹੈ ਤੇ ਪਾਉਣ ਵਾਸਤੇ ਬਹੁਤ ਜ਼ਿਆਦਾ ਆਰਾਮਦਾਇਕ ਹੈ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈਂਦੀ ਆ ਤੇ ਇਹ ਕੱਪੜਾ ਤੁਹਾਨੂੰ ਬਹੁਤ ਆਰਾਮਦਾਇਕ ਦਊਗਾ ਤੇ ਠੰਡਾ ਰਹੂਗਾ। ਇਹਦੇ ਵਿੱਚ ਦੋ ਹੀ ਕਲਰ ਨੇ ਇਹ, ਤੇ ਇਹਦੇ ਵਿੱਚ ਇੱਕ ਹੈਗਾ ਇਹ ਰੈੱਡ ਤੇ ਇੱਕ ਹੈਗਾ ਗ੍ਰੇ, ਗ੍ਰੇ ਕਲਰ ਹੈ, ਤੇ ਵਾਈਟ ਕਲਰ ਦੇ ਵਿੱਚ ਫੁੱਲ ਬਣੇ ਹੋਏ ਨੇ। ਤੇ ਲੋ ਜੀ, ਇਹ ਰਹਿ ਗਿਆ ਆਪਣਾ ਸਿੰਗਲ ਪੀਸ, ਪੰਜ ਸੌ ਪੰਜ ਸੌ ਦੇ ਵਿੱਚ ਸੇਲ ਕਰ ਰਹੇ ਹਾਂ ਆਪਾਂ ਇਹ। ਤੇ ਇਹਦੇ ਵਿੱਚ ਰਹਿ ਗਿਆ ਵੀ, ਇਹ ਵੀ ਸਿੰਗਲ ਪੀਸ ਹੀ ਆ, ਪੰਜ ਸੌ ਪੰਜ ਸੌ ਸੇਲ ਹੈ ਜੀ ਇਹ। ਤੇ ਲੋ ਜੀ, ਇਹ ਹੈਗਾ ਪੀਸੀ ਏ ਕੀ ਏ ਕੇ ਟੈਕਸ ਦਾ ਕੱਪੜਾ, ਤੇ ਇਹਦੀ ਵੀ ਆਪਾਂ ਲਗਾ ਦਿੱਤੀ ਆ ਸੇਲ। ਇਹ ਹੈਗੇ ਨੇ ਜੀ ਚਾਰ ਸੌ ਚਾਰ ਸੌ ਦੇ ਸੂਟ। ਇਹਦੇ ਵਿੱਚ ਇਹ ਦੋ ਕਲਰ ਨੇ, ਇੱਕ ਆ ਗਿਆ ਮਹਿੰਦੀ ਤੇ ਇੱਕ ਆ ਗਿਆ ਗਾਜਰੀ ਕਲਰ। ਤੇ ਲੋ ਜੀ, ਜਿਹੜੇ ਆਪਣੇ ਵਧੀਆ ਮਹਿੰਗੇ ਤੋਂ ਮਹਿੰਗੇ ਸੂਟ ਸੀ, ਪੱਚੀ ਪੱਚੀ ਸੌ ਵਾਲੇ ਸੂਟ ਸੀ, ਉਹਨਾਂ ਦੀ ਵੀ ਲਗਾ ਦਿੱਤੀ ਆ ਆਪਾਂ ਸੇਲ। ਉਹਨਾਂ ਨੂੰ ਕਰ ਦਿੱਤਾ ਆਪਾਂ ਅਠਾਰਾਂ ਅਠਾਰਾਂ ਸੌ ਦੇ ਵਿੱਚ। ਤੁਹਾਨੂੰ ਇੱਕ ਸੂਟ ਖੋਲ ਕੇ ਦਿਖਾ ਦਿੰਦੇ ਆ, ਤੇ ਪੂਰੇ ਵਧੀਆ ਵੈਰਾਈਟੀ ਦਾ ਕੱਪੜਾ ਹੈ। ਜਿਵੇਂ ਕਿ ਇਹ ਹੋ ਗਿਆ, ਜਿਵੇਂ ਮਾੜਾ ਮੋਟਾ ਆਪਾਂ ਨੂੰ ਫੰਕਸ਼ਨ ਆਉਂਦਾ ਗਰਮੀ ਦੇ ਵਿੱਚ, ਤੇ ਕੱਪੜਾ ਵੀ ਪੂਰਾ ਵਧੀਆ। ਤੇ ਲੋ ਜੀ, ਇਹ ਹੈਗਾ ਆਪਣਾ ਬੇਬੀ ਪਿੰਕ ਕਲਰ ਦਾ ਸੂਟ, ਤੇ ਬਹੁਤ ਸੋਹਣੀ ਇਹਦੀ ਧਾਗੇ ਦੀ ਕਢਾਈ ਹੈ। ਤੇ ਤੇ ਦੇਖੋ ਜੀ, ਧਾਗੇ ਦੀ ਕਢਾਈ ਕਰੀ ਹੋਈ ਆ ਤੇ ਉੱਪਰਲੇ ਪਾਸੇ ਪੂਰੀਆਂ ਬੁੱਟੀਆਂ ਪਾਈਆਂ ਹੋਈਆਂ। ਨਾਲ ਹੈਗਾ ਇਹਦੇ ਦੁਪੱਟਾ। ਦੁਪੱਟਾ ਤੁਹਾਨੂੰ ਖੋਲ ਕੇ ਦਿਖਾਉਂਦੇ ਆ। ਦੁਪੱਟੇ ਦੀ ਪੂਰੀ ਡੈਸ਼ ਆ, ਤੇ ਸੂਟਾਂ ਦੀ ਆਪਾਂ ਨੇ ਲਗਾ ਦਿੱਤੀ ਹੈ ਪੂਰੀ ਸੇਲ। ਦੇਖੋ ਜੀ, ਇਹ ਹੈਗਾ ਇਹਦਾ ਦੁਪੱਟਾ, ਤੇ ਦੁਪੱਟੇ ਦੁਪੱਟੇ ਨੂੰ ਤੁਸੀਂ ਇਹ ਪਲੇਨ ਸੂਟ ਨਾਲ ਵੀ ਲੈ ਸਕਦੇ ਹੋ। ਜੇ ਤੁਸੀਂ ਬਾਜ਼ਾਰ ਚੋਂ ਖਰੀਦੋਗੇ, ਤੁਹਾਨੂੰ ਇਹ ਪੱਚੀ ਸੌ ਤੋਂ ਘੱਟ ਪੈਣਾ ਨਹੀਂ ਹੈਗਾ। ਜੇ ਮੇਰੇ ਕੋਲੋਂ ਲਓਗੇ, ਤੁਹਾਨੂੰ ਇਹ ਅਠਾਰਾਂ ਸੌ ਦਾ ਪਊਗਾ ਜੀ। ਤੇ ਪੂਰੀ ਵਧੀਆ ਕੁਆਲਿਟੀ ਦਾ ਕੱਪੜਾ, ਕੋਈ ਕੱਪੜੇ ਦੀ ਲਾਂਭਾ ਨਹੀਂ ਆਊ, ਕੋਈ ਬੋਰ ਨਹੀਂ ਉੱਠੂ ਤੇ ਪੂਰਾ ਆਰਾਮਦਾਇਕ ਰਹੂਗਾ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜੂਗਾ ਜੀ। ਇਹਦੇ ਵਿੱਚ ਇੱਕ ਆ ਜੂ ਕਲਰ ਇਹ ਵਾਲਾ, ਕੜਾਹ ਰੰਗਾ ਕਲਰ ਆ ਜੂਗਾ। ਤੇ ਲੋ ਜੀ, ਇਹ ਹੈਗੇ ਨੇ ਆਪਣੇ ਜੋ ਬਾਜ਼ਾਰ ਦੇ ਵਿੱਚ ਆਪਾਂ ਨੂੰ ਇਹ ਪੈਣਗੇ, ਇਹ ਸਤਾਰਾਂ ਸਤਾਰਾਂ ਸੋਲਾਂ ਸੋਲਾਂ ਸੌ ਦੇ ਨੇ। ਇਹ ਮੈਂ ਤੁਹਾਨੂੰ ਦਊਂਗੀ ਸਾਢੇ ਚੌਦਾਂ ਚੌਦਾਂ ਸੌ ਦੀ ਸੇਲ ਕੱਢੀ ਜਾਂਦੀ ਆ ਮੈਂ ਇਹ। ਇਹਦਾ ਵੀ ਤੁਹਾਨੂੰ ਖੋਲ ਕੇ ਦਿਖਾ ਦਿੰਦੀ ਆ ਪੀਸ।
ਲੋ ਜੀ, ਇਹ ਹੈਗਾ ਬਲੈਕ ਕਲਰ ਦਾ ਕਾਟਨ ਦਾ ਸੂਟ ਹੈ ਇਹ ਬਲੈਕ ਕਲਰ ਦਾ, ਤੇ ਨਾਲ ਹੈਗੀ ਇਹ ਸ਼ਰਟ, ਇਹ ਹੈਗੀ ਆ ਸ਼ਰਟ, ਇਹ ਹੈਗੀ ਆ ਬਾਟਮ। ਤੇ ਕੱਪੜਾ ਪੂਰਾ ਵਧੀਆ, ਬਾਟਮ ਦਾ ਕੱਪੜਾ ਵੀ ਪੂਰਾ ਵਧੀਆ ਹੋਊਗਾ। ਤੇ ਬਾਕੀ ਤੁਹਾਨੂੰ ਇਹਦਾ ਦੁਪੱਟਾ ਵੀ ਦਿਖਾਉਂਦੇ ਆ, ਮਸਲੀਨ ਕਾਟਨ ਦਾ ਦੁਪੱਟਾ ਹੈ। ਦੁਪੱਟਾ ਪੂਰੀ ਡੈਸ਼ ਹੈ ਦੁਪੱਟੇ ਦੀ, ਤੁਸੀਂ ਦੇਖ ਕੇ ਤੁਹਾਨੂੰ ਇਦਾਂ ਹੋਊਗਾ ਵੀ ਜਿਵੇਂ ਹੁਣੀ ਸਮਾ ਕੇ ਪਾ ਲਈ ਹੈ। ਤੇ ਪੂਰੀ ਵਧੀਆ ਕੁਆਲਿਟੀ ਦਾ ਕੱਪੜਾ ਹੈ, ਢਾਈ ਮੀਟਰ ਦਾ ਦੁਪੱਟਾ ਹੋਊਗਾ। ਤੇ ਸੂਟ ਦੇ ਵਿੱਚ ਕਮੀਜ਼ ਚ ਲਾਈਨਿੰਗ ਹੈ ਤੇ ਬਾਟਮ ਪਲੇਨ ਹੈ। ਤੇ ਪੂਰਾ ਆਪਾਂ ਨੇ ਕਰ ਦਿੱਤਾ ਸੇਲ ਦੇ ਵਿੱਚ ਇਹ ਵੀ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ। ਇਹਦੇ ਵਿੱਚ ਕਲਰ ਆਜੂ ਇੱਕ ਤਾਂ ਲਾਈਟ ਗ੍ਰੇ ਕਲਰ, ਇੱਕ ਆਜੂ ਨੇਵੀ ਬਲੂ ਕਲਰ ਤੇ ਇੱਕ ਆਜੂ ਮਰਜੈਂਟਾ ਕਲਰ। ਇਹ ਸਾਢੇ ਚੌਦਾਂ ਸੌ ਦਾ ਸੂਟ ਪਊਗਾ ਜੀ ਸਿੰਗਲ। ਜਿਸ ਵੀ ਮੇਰੇ ਵੀਰ ਭੈਣ ਭਾਈ ਨੂੰ ਚਾਹੀਦਾ ਹੋਊਗਾ ਸੂਟ ਤਾਂ ਕਾਲ ਕਰਕੇ ਮੰਗਾ ਸਕਦੇ ਹੋ। ਕਾਟਨ ਦੇ ਸੂਟ ਇਹ ਹੈਗਾ ਹਜ਼ਾਰ ਹਜ਼ਾਰ ਦਾ ਸੂਟ ਜੀ, ਤੇ ਨੰਬਰ ਤੁਹਾਨੂੰ ਅਸੀਂ ਲਿੰਕ ਦੇ ਵਿੱਚ ਦੇ ਦੇਵਾਂਗੇ। ਤੇ ਹੈਗੇ ਨੇ ਕਾਟਨ ਦਾ ਸੂਟ ਹੈ, ਤੇ ਇਹਦੇ ਵਿੱਚ ਜੇ ਤੁਹਾਨੂੰ ਚਾਹੀਦਾ ਹੋਊਗਾ ਸੂਟ, ਇਹ ਅਸੀਂ ਪੂਰਾ ਵਧੀਆ ਕੱਪੜਾ ਕੁਆਲਿਟੀ ਦਾ, ਕਾਫੀ ਸ਼ੇਡ ਦੇ ਵਿੱਚ ਸੂਟ ਹੈ ਇਹ। ਨਾਲ ਹੈਗਾ ਇਹਦੇ ਕਾਟਨ ਦਾ ਦੁਪੱਟਾ, ਤੁਹਾਨੂੰ ਇਹ ਵੀ ਸੂਟ ਖੋਲ ਕੇ ਦਿਖਾ ਦਾਂਗੇ ਆ। ਤੇ ਲੋ ਜੀ, ਇਹ ਹੈਗਾ ਕਾਟਨ ਦਾ ਸੂਟ, ਪੂਰਾ ਵਧੀਆ ਸੂਟ ਹੈ, ਕੋਈ ਇਦਾਂ ਨਹੀਂ ਹੈਗਾ ਕੋਈ ਲਾਂਭਾ ਹੋਊਗਾ। ਤੇ ਕੱਪੜੇ ਦੀ ਵੈਰਾਈਟੀ ਬਹੁਤ ਵਧੀਆ ਤੇ ਬਿਲਕੁਲ ਮੁਲਾਇਮ ਸੂਟ ਪਿਆ ਇਹ। ਤੇ ਨਾਲ ਹੈਗੀ ਇਹਦੇ ਬਾਟਮ ਤੇ ਨਾਲ ਆਜੂ ਇਹਦੇ ਕਾਟਨ ਦਾ ਦੁਪੱਟਾ। ਤੇ ਸੂਟ ਦੀ ਪੂਰੀ ਬਣੂਗੀ ਡੈਸ਼ ਤੇ ਸੂਟ ਵੀ ਪੂਰਾ ਵਧੀਆ ਬਣੂ। ਤੇ ਉਂਝ ਜੇ ਤੁਸੀਂ ਇਹ ਬਾਜ਼ਾਰ 'ਚ ਲਓਗੇ ਤੁਹਾਨੂੰ ਪੈਣਗੇ ਇਹ ਬਾਰਾਂ ਬਾਰਾਂ ਸੌ ਦੇ, ਜੇ ਤੁਸੀਂ ਮੇਰੇ ਕੋਲੋਂ ਲਓਗੇ ਤਾਂ ਤੁਹਾਨੂੰ ਪਊਗਾ ਇਹ ਹਜ਼ਾਰ ਰੁਪਏ ਦਾ। ਤੇ ਸੂਟ ਪੂਰਾ ਵਧੀਆ ਤੇ ਸੇਲ ਕੱਢੀ ਆ ਬਸ ਹੁਣ ਅਸੀਂ ਨੇ। ਤੇ ਇਹਦੇ ਨਾਲ ਹੀ ਅੱਜ ਤੁਹਾਨੂੰ ਕਾਟਨ ਦਾ ਸੂਟ, ਇਹ ਤੁਹਾਨੂੰ ਬਾਜ਼ਾਰ 'ਚ ਪਊਗਾ ਨੌ ਸੌ ਦਾ, ਜੇ ਤੁਸੀਂ ਮੇਰੇ ਕੋਲੋਂ ਲਓਗੇ ਤਾਂ ਤੁਹਾਨੂੰ ਮੇਰੇ ਕੋਲੋਂ ਪਊਗਾ ਇਹ ਅੱਠ ਸੌ ਦਾ, ਹਜ਼ਾਰ ਦਾ ਵੀ ਪੈ ਸਕਦਾ ਬਾਜ਼ਾਰ 'ਚੋਂ। ਦੁਪੱਟਾ ਹੋਊ ਇਹਦੇ ਨਾਲ ਪਿਓਰ ਦਾ ਦੁਪੱਟਾ ਹੋਊਗਾ ਤੇ ਢਾਈ ਮੀਟਰ ਦਾ ਦੁਪੱਟਾ ਹੋਊਗਾ ਤੇ ਕੱਪੜਾ ਹੋਊ ਪੰਜ ਮੀਟਰ। ਤੇ ਕਈ ਇਹਦੇ ਨਾਲ ਦੇ ਸੂਟ ਹਲਕੇ ਦੇ ਵਿੱਚ ਵੀ ਆਉਂਦੇ ਨੇ, ਪਿਓਰ ਦੇ ਦੁਪੱਟੇ ਨਾਲ ਪੰਜ ਸੌ ਪੰਜ ਸੌ ਦੇ ਵੀ ਆਉਂਦੇ ਨੇ ਇਹ, ਤੇ ਆਪਾਂ ਉਹ ਚੀਜ਼ ਨਹੀਂ ਰੱਖਦੇ ਹੈਗੇ। ਤੇ ਪੂਰੀ ਵਧੀਆ ਵੈਰਾਈਟੀ ਦੇਵਾਂਗੇ ਆਪਾਂ ਕੱਪੜੇ ਦੀ। ਤੇ ਪਿਓਰ ਦਾ ਦੁਪੱਟਾ ਹੋਊ ਢਾਈ ਮੀਟਰ ਦਾ ਤੇ ਕੱਪੜਾ ਵੀ ਪੂਰਾ ਵਧੀਆ ਘੈਂਟ ਹੋਊਗਾ। ਤੇ ਇਹਦੇ ਵਿੱਚ ਤੁਹਾਨੂੰ ਕਲਰ ਮੰਗਾ ਦਾਂਗੇ ਜੇ ਕਿਸੇ ਮੇਰੀ ਭੈਣ ਭਾਈ ਨੂੰ ਚਾਹੀਦੇ ਹੋਣਗੇ। ਤੇ ਚਲੋ ਜੀ, ਇਹ ਸੀ ਆਪਣੀ ਅੱਜ ਸੂਟਾਂ ਦੀ ਵੈਰਾਈਟੀ ਤੇ ਧਮਾਕੇਦਾਰ ਸੇਲ ਜੋ ਆਪਾਂ ਲਾਈ ਹੈ, ਤੁਹਾਨੂੰ ਦਿਖਾ ਦਿੱਤੀ ਆ।